ਪਰ ਦਤਾਰ ਪਾਤਸ਼ਾਹ ਛੇਵੇਂ ਪਾਤਸ਼ਾਹ ਅੰਮ੍ਰਿਤਸਰ ਤੋਂ ਛਾਟਾ ਸਾਹਿਬ ਤੋਂ ਚੱਲੇ, ਉਹਦੇ ਚਰਨਾਂ 'ਚ ਬੇਨਤੀ ਕੀਤੀ ਤੇ ਉੱਥੇ ਮਹਾਰਾਜ ਇੱਕ ਬਾਬਾ ਬੁੱਢਾ ਜੀ ਦਾ ਪੋਤਰਾ ਸੀ ਭਾਈ ਭਾਨਾ ਜੀ। ਜਦੋਂ ਛੇਵੇਂ ਪਾਤਸ਼ਾਹ ਦੇ ਮਹੱਲ ਬਾਬਾ ਬੁੱਢਾ ਜੀ ਕੋਲ ਪੁੱਤਰ ਦੀ ਦਾਤ ਲੈਣ ਗਏ, ਉਹਨੇ ਆਖਿਆ ਵੀ ਤੂੰ ਕੀ ਦੇਖਦਾ ਹੈ? ਕਹਿੰਦੇ ਮੈਂ ਕੁਝ ਨਹੀਂ ਦੇਖ ਰਿਹਾ ਮਹਾਰਾਜ। ਬਾਬਾ ਬੁੱਢਾ ਜੀ ਕਹਿੰਦਾ ਉਹ ਕਾਹਦੀਆਂ ਧੂੜਾਂ ਉੱਡਦੀਆਂ ਆਉਂਦੀਆਂ ਨੇ? ਬਾਬਾ ਭਾਨਾ ਜੀ ਦਾ ਪੋਤਰਾ ਕਹਿਣ ਲੱਗਿਆ ਮਹਾਰਾਜ ਗੁਰੂ ਕੇ ਮਹੱਲ ਆ ਰਹੇ ਹਨ। ਉਹਨਾਂ ਤੇ ਕਹਿੰਦੇ ਕੀ ਭਾਜੜਾਂ ਪੈ ਗਈਆਂ ਜਿਹੜੇ ਆਉਂਦੇ ਨੇ। ਭਾਈ ਭਾਨਾ ਜੀ ਕਹਿਣ ਲੱਗੇ ਬਾਬਾ ਜੀ ਕੁਝ ਸੋਚ ਕੇ ਵਿਚਾਰ ਕੇ ਤਾਂ ਗੱਲ ਕਿਹਾ ਕਰੋ, ਫਿਰ ਵੀ ਗੁਰੂ ਕੇ ਮਹੱਲ ਹਨ। ਤੇ ਮੈਂ ਬੇਨਤੀ ਕਰਾਂ ਜਿਹੜੇ ਬੀਬਾ ਜੀ ਲੰਗਰ ਦੀ ਸੇਵਾ ਸਾਂਭੀ ਹੈ ਉਹ ਜਰਾ ਬਚਨ ਨੂੰ ਪਿਆਰ ਨਾਲ ਸਰਵਣ ਕਰ ਲੈਣ ਕਿੱਥੇ ਵੀ ਹਨ। ਤੇ ਬਾਬਾ ਜੀ ਕੁਝ ਸੋਚ ਕੇ ਬਚਨ ਕਰਿਆ ਕਰੋ, ਉਂਝ ਹੀ ਸਰਾਪ ਦੇ ਦਿੰਦੇ ਹੋ। ਕਹਿੰਦੇ ਚੁੱਪ ਰਹੋ ਭਾਨਿਆ, ਕਿਉਂ ਸੂਰ ਵਾਂਗੂ ਘੁਰ ਘੁਰ ਲਾਈਐ, ਅਸੀਂ ਜਾਣੀਏ ਗੁਰੂ ਕੇ ਮਹੱਲ ਜਾਣਨ। ਤੇ ਭਾਈ ਭਾਨਾ ਜੀ ਨੇ ਚਰਨ ਫੜ ਲਏ ਛੇਵੇਂ ਪਾਤਸ਼ਾਹ ਦੇ, ਅਜੇ ਜਨਮ ਵੀ ਨਹੀਂ ਸੀ ਹੋਏ। ਕਹਿੰਦੇ ਮਹਾਰਾਜ ਫਿਰ ਆਧਾਰ ਕਦੋਂ ਹੋਵੇਗਾ? ਕਹਿੰਦੇ ਆਧਾਰ ਹੋਵੇਗਾ ਜ਼ਰੂਰ, ਜੇ ਕੋ ਤੂੰ ਵੈਰਾਗਿਆ ਹੋਇਆ, ਤੇਰੇ ਵਾਂਗੂ ਵੈਰਾਗ ਭਾਈ ਪੱਲਾ ਜੀ ਹੋਣਗੇ ਉੱਥੇ, ਤੇ ਭਾਈ ਮੇਰੇ ਉਹਨਾਂ ਦਾ ਪਰਿਵਾਰ ਹੋਵੇਗਾ, ਉਸ ਉਹਨਾਂ ਨੂੰ ਵੀ ਤਾਰਨਾ ਜਾ ਕੇ ਤੇ ਤੈਨੂੰ ਵੀ ਤਾਰੇਗਾ, ਤੇ ਤੂੰ ਉੱਥੇ ਜਾਵੇਂਗਾ ਤੇ ਤੂੰ ਪੱਲੇ ਦੀ ਫਸਲ ਉਜਾੜੇਗਾ, ਤੇ ਨਾਲੇ ਉਹਨਾਂ ਦਾ ਆਧਾਰ ਹੋਵੇਗਾ ਨਾਲੇ ਤੇਰਾ ਹੋਵੇਗਾ। ਉਹ ਆਪਣੀ ਰੜਕ ਕੱਢਣਗੇ, ਉਹ ਰੜਕ ਵਿੱਚ ਤੇਰਾ ਆਧਾਰ ਹੋ ਜਾਵੇਗਾ। ਉੱਥੇ ਸੂਰ ਦਾ ਜਾਮਾ ਮਿਲਿਆ ਉਹਨੂੰ ਬਟਾਲਾ ਸਾਹਿਬ ਦੇ ਲਾਗੇ, ਤੇ ਗੁਰੂ ਮਹਾਰਾਜ ਉਧਰ ਸੈਰ ਕਰਨ ਵਾਸਤੇ ਜਾ ਰਹੇ ਸੀਗੇ। ਸੰਗਤਾਂ ਨੇ ਜਾ ਕੇ ਚਰਨ ਫੜ ਲਏ। ਮਹਾਰਾਜ ਸੱਚੇ ਪਾਤਸ਼ਾਹ ਸਾਡੇ ਇੱਥੇ ਸੂਰ ਹੈ ਇੱਕ, ਉਹ ਸਾਰੀ ਫਸਲ ਉਜਾੜ ਦਿੰਦਾ ਹੈ। Bhai Palha Ji ਕਹਿਣ ਲੱਗੇ ਵੀ ਤੇਰੀ ਦਤਾਰ ਸ਼ਕਤੀ ਭਗਤੀ ਪੂਰਨ ਹੈ, ਤੂੰ ਇਹ ਕੰਮ ਕਰ ਸਕਦਾ ਹੈ। ਕਹਿੰਦੇ ਕੋਈ ਨਾ ਭਾਈ ਕੱਲ੍ਹ ਨੂੰ ਆਵਾਂਗੇ। ਮਹਾਰਾਜ ਉੱਥੋਂ ਘੋੜੇ ਸਵਾਰ ਹੋ ਕੇ ਵਾਪਸ ਚਲੇ ਗਏ, ਆਪਦੇ ਸਿੰਘਾਸਨ ਤੇ ਬੈਠੇ ਤੇ ਪੈਦੇ ਖਾਂ ਨੂੰ ਆਖਣ ਲੱਗੇ ਭਾਈ ਪੈਦੇ ਖਾਂ ਤੂੰ ਰੋਜ਼ ਬਦਾਮ ਖਾਨਾ, ਰੋਜ਼ ਦੁੱਧ ਪੀਨਾ, ਭਲਵਾਨੀ ਵਰਜਿਸ਼ਾਂ ਕਰਦਾ, ਜਾ ਸੂਰ ਦੀ ਮੁਕਤੀ ਕਰਕੇ ਆ। ਕਹਿੰਦੇ ਮਹਾਰਾਜ ਹੁਕਮ ਦੀ ਲੋੜ ਹੈ। ਭਾਈ ਪੈਦੇ ਖਾਂ ਘੋੜੇ ਸਵਾਰ ਹੋਇਆ, ਅੱਗੇ ਪਹੁੰਚਿਆ ਤੇ ਸੂਰ ਨੂੰ ਲਲਕਾਰਾ ਮਾਰਿਆ। ਸੂਰ ਨੇ ਆ ਕੇ ਘੋੜੇ ਦੇ ਮੂਹਰੇ ਪੱਬਾਂ 'ਚ ਪਾ ਕੇ ਸਿਰ ਆਪਣਾ ਚੱਕ ਕੇ ਉੱਪਰ ਦੂਜੇ ਪਾਸੇ ਮਾਰਿਆ। ਕਿਉਂ ਵੀ ਫਿਰ ਵੀ ਬਹੁਤ ਸੇਵਾਦਾਰ ਸੀ, ਗੁਰੂ ਮਹਾਰਾਜ ਦਰ ਦਾ ਘੋੜਿਆਂ ਦੀ ਸੇਵਾ ਕਰਨ ਵਾਲਾ ਸੀ, ਭਾਵੇਂ ਉਸ ਖਾਨਦਾਨ ਵਿੱਚੋਂ ਹੋਇਆ ਭਾਨਾ ਜੀ, ਪਰ ਸੂਰ ਦਾ ਜਾਮਾ ਮਿਲਿਆ ਤਾਂ ਉਹਨੂੰ ਉਲਟਾ ਕੇ ਦੂਜੇ ਪਾਸੇ ਮਾਰਿਆ। ਉਹ ਜੋ ਕੋ ਗਿੱਡੇ ਗਿੱਟੇ ਗੋਡੇ ਬਣਾ ਕੇ ਸਤਿਗੁਰ ਦੇ ਚਰਨਾਂ ਵਿੱਚ ਆ ਬਿਰਾਜਿਆ।
ਮਹਾਰਾਜ ਕਹਿੰਦੇ ਪੈਦੇ ਖਾਂ ਕਿਵੇਂ ਉਦਾਸ ਹੋਇਆ ਬੈਠਾ ਹੈ? ਕਹਿੰਦੇ ਮਹਾਰਾਜ ਸੂਰ ਤਾਂ ਹੈ ਨਹੀਂ, ਉਹ ਤਾਂ ਆਪ ਕੋਈ ਹੋਰ ਹੀ ਬਲਾ ਹੈ। ਕਹਿੰਦਾ ਬਲਾ ਤਾਂ ਪੈਦੇ ਖਾਂ ਕਾਹਦੀ ਹੈ, ਕੋਈ ਹੋਰ ਹੋਣਾ ਨਾਲ, ਬਹਿ ਜਾ ਮੈਂ ਜਾਣਾ। ਸਤਿਗੁਰੂ ਗਰੀਬ ਨਵਾਜ਼ ਨੇ ਕਮਰ ਕਸਾ ਕਰਿਆ ਤੇ ਅੱਗੇ Bhai Palha Ji ਹਲ ਵਾਹ ਰਹੇ ਨੇਗੇ। ਉਹ ਇੱਕ ਪਰਨਾ ਹੁੰਦਾ ਮੋਢੇ, ਉਹਦੇ ਵਿੱਚੋਂ ਨੇ ਗੁੜ ਤੇ ਆਟਾ ਜੇ ਜੇ ਚਿੱਤ ਮੰਨਣਾ ਹੋ ਜਾ ਰਾਸ਼ਨ ਜਾਂ ਥੋੜਾ ਪਰਨਾ ਨਾਲ ਬੰਨ੍ਹ ਕੇ ਰੱਖਣਾ ਵੀ ਪਤਾ ਨਹੀਂ ਮੀਰੀ ਪੀਰੀ ਦੇ ਮਾਲਕ ਕਿੱਧਰੋਂ ਆ ਕੇ ਮੇਰੇ ਤੋਂ ਪ੍ਰਸ਼ਾਦਾ ਮੰਗਦੇ ਨੇ। ਗਰੀਬ ਬਹੁਤ ਸੀਗਾ। ਦੂਜੇ ਭਰਾਤਾ ਜੀ ਤਕੜੇ ਸੀ, ਚੜ੍ਹਦੀ ਕਲਾ ਸੀ, ਇਹੀ ਵੈਰਾਗੀ ਸੀ। ਤੋ ਸਾਹਿਬ ਮਹਾਰਾਜ ਉੱਥੇ ਗਏ ਤੇ ਉਹ ਸੂਰ ਨੂੰ ਕਿਹਾ, ਸੂਰ ਮੈਂ ਉੱਠ ਅਸੀਂ ਆ ਗਏ, ਭਾਨਿਆ ਕਰ ਭਗਵਾਨ ਨੂੰ ਯਾਦ ਅਸੀਂ ਆ ਗਏ। ਜਦ ਸੂਰ ਉੱਠਿਆ, ਭਾਨੇ ਨੇ ਮਹਾਰਾਜ ਸੱਚੇ ਪਾਤਸ਼ਾਹ ਨੇ ਮਾਰਿਆ ਤੀਰ ਤੇ ਦੂਜੇ ਪਾਸੇ ਫਤਿਹ ਬੁਲਾ ਦਿੱਤੀ। ਫਿਰ ਉੱਥੋਂ ਮਹਾਰਾਜ ਫਿਰਦੇ ਫਿਰਦੇ ਕਹਿੰਦੇ ਹੁਣ ਪ੍ਰਸ਼ਾਦਾ ਆਪਾਂ ਪੱਲੇ ਕੋਲ ਛਕੀਏ। ਸਤਿਗੁਰ ਪੱਲੇ ਕੋਲ ਆ ਗਏ। ਕਹਿੰਦੇ ਪੱਲਿਆ ਅੱਜ ਜੱਗ ਦੀ ਲੋੜ ਹੈ, ਅੱਜ ਭਾਨੇ ਦੇ ਪੋਤਰੇ ਦਾ ਆਧਾਰ ਹੋਇਆ, ਉਹਦੀ ਮੁਕਤੀ ਹੋਈ ਹੈ, ਉਸ ਦੇ ਮੁਕਤੀ ਹੋਣ ਦੇ ਤਾਂ ਆਪਾਂ ਖੁਸ਼ੀ ਵਿੱਚ ਜੱਗ ਕਰਨਾ ਹੈ। ਕਹਿੰਦੇ ਮਹਾਰਾਜ ਸੱਚੇ ਪਾਤਸ਼ਾਹ ਮੇਰੇ ਕੋਲ ਕੀ ਹੈਗਾ? ਕਹਿੰਦੇ ਲੰਗਰ ਜ਼ਰੂਰ ਸਜਾਉਣਾ ਹੈ। ਮਹਾਰਾਜ ਸੱਚੇ ਪਾਤਸ਼ਾਹ Bhai Palha Ji ਕਹਿਣ ਲੱਗੇ, ਮਹਾਰਾਜ ਮੇਰੇ ਕੋਲ ਤਾਂ ਕੋਈ ਚੀਜ਼ ਨਹੀਂ ਹੈ, ਮੈਂ ਤਾਂ ਘਰੋਂ ਵੀ ਗਰੀਬ ਹਾਂ, ਮੇਰੇ ਕੋਲ ਲੰਗਰ ਦੀ ਵਸਤੂ ਕਿੱਥੇ ਹੈ? ਭਲਿਆ ਲੋਕਾ ਕੈ ਦਿਨ ਹੋ ਗਏ ਤੈਨੂੰ ਪੱਲਿਆ ਪੱਲੇ ਨਾ ਬੰਨੀ ਫਿਰਦੇ ਨੂੰ ਲੰਗਰ, ਚੱਲ ਘਰ ਨੂੰ ਚੱਲੀਏ। ਮਹਾਰਾਜ ਸੱਚੇ ਪਾਤਸ਼ਾਹ ਹਰਗੋਬਿੰਦ ਸਾਹਿਬ ਮੀਰੀ ਪੀਰੀ ਦੇ ਮਾਲਕ ਕਰਮਾਂ ਵਾਲੇ ਪਰਿਵਾਰ ਨੂੰ ਘਰ ਲੈ ਆਏ। ਕਹਿੰਦੇ ਚੱਲ ਪੱਲਾ ਖੋਲ ਪੱਲਿਆ, ਪੱਲੇ 'ਚ ਦੁਨੀਆ ਮੌਜਾਂ ਮੌਜਾਂ ਮਾਣੂਗੀ। ਤੇ ਅੰਦਰ ਰਾਸ਼ਨ ਨਾਨਾ ਪ੍ਰਕਾਰ ਦੇ ਪਦਾਰਥ ਤਿਆਰ ਹੋਣ ਲੱਗੇ। ਜਿਹੜੇ ਮੁਸ਼ਕਿਲੇ ਕਰਨ ਵਾਲੇ ਲੋਕ ਸੀ, ਪੱਲੇ ਨੂੰ ਮਸ਼ਕਰੀਆਂ ਕਰਨ ਵਾਲੇ, ਕਹਿੰਦੇ ਅੱਜ ਜੱਗ ਕਰੂਗਾ ਪੱਲਾ, ਘਰੇ ਦਾਣੇ ਨਹੀਂ ਖਾਣ ਨੂੰ, ਭੁੱਖਾ ਮਰਦਾ, ਫਸਲ ਹੁੰਦੀ ਨਹੀਂ ਬਾਹਰ। ਉਹਦੇ ਭਰਾਵਾਂ ਨੂੰ ਤਾਂ ਕਹਿੰਦੇ ਜੱਗ ਹੋ ਜਾਂਦਾ ਹੋ ਜਾਂਦਾ, ਪਰ ਪੱਲੇ ਨੇ ਜੱਗ ਕੀ ਕਰਨਾ? ਮਹਾਰਾਜ ਕਹਿੰਦੇ ਪੱਲਿਆ ਹੋਕਾ ਦੇ ਦੇ ਚਾਰ ਚੁਫੇਰੇ, ਢੋਲ ਵਜਵਾ ਦੇ ਦੂਰ ਦੂਰ ਤੱਕ ਵੀ ਅੱਜ ਪੱਲੇ ਦਾ ਲੰਗਰ ਚੱਲਣਾ ਹੈਗਾ, ਪੱਲਿਆ ਤੇਰਾ ਪੱਲਾ ਖਾਲੀ ਨਹੀਂ ਹੁੰਦਾ। ਸਤਿਗੁਰੂ ਗਰੀਬ ਨਵਾਜ਼ ਨੇ ਆਪਣੇ ਮੋਢੇ ਪਰਨਾ ਸੀ, ਗਰੀਬ ਨਵਾਜ਼ ਨੇ ਭਾਈ ਪੱਲੇ ਦੇ ਮੋਢੇ ਧਰ ਦਿੱਤਾ। ਪੱਲਿਆ ਇਹ ਪਰਨਾ ਤੈਨੂੰ ਕਿਸੇ ਦੇ ਪਰਨੇ ਨਹੀਂ ਪੈਣ ਦੇਵੇਗਾ, ਇਹ ਪਰਨਾ ਕਦੇ ਵੀ ਖਾਲੀ ਨਹੀਂ ਹੋਵੇਗਾ, ਰਹਿੰਦੀ ਦੁਨੀਆ ਤੱਕ ਤੇਰੇ ਪੱਲੇ 'ਚੋਂ ਦੁਨੀਆ ਖਾਵੇਗੀ। ਮਹਾਰਾਜ ਨੇ ਵਰ ਦਿੱਤਾ। ਅੱਜ ਉਸ ਪੱਲੇ ਦੇ ਪਰਿਵਾਰ ਵਿੱਚੋਂ ਲੰਗਰ ਸੱਜ ਕੇ ਆਏਗਾ। ਉਸ ਪੱਲੇ ਨੂੰ ਮਹਾਰਾਜ ਨੇ ਬਖਸ਼ਿਸ਼ਾਂ ਕੀਤੀਆਂ ਹਨ। ਕੱਲ ਗੱਡੀ ਲੈ ਕੇ ਬਾਬਾ ਜੀ ਹੋਰ ਦੱਸੋ ਕਿੰਨੀ ਵਸਤੂ ਕਿੰਨੇ ਰਾਸ਼ਨ ਦੀ ਲੋੜ ਹੈ, ਮੈਂ ਗੱਡੀ ਫੇਰ ਭੇਜਾਂ ਭਰ ਕੇ। ਤੋ ਗੁਰੂ ਪਿਆਰਿਓ, ਇਹ ਬਖਸ਼ਿਸ਼ਾਂ ਮਹਾਂਪੁਰਖਾਂ ਦੀਆਂ ਐਵੇਂ ਨਹੀਂ ਜਾਂਦੀਆਂ ਹੁੰਦੀਆਂ। ਦਾਤਾਰ ਪਾਤਸ਼ਾਹ ਦੇ ਹੁਕਮ ਅਨੁਸਾਰ ਅੰਦਰ ਲੰਗਰ ਲੰਗਰ ਸਜਣ ਲੱਗੇ ਜੋ ਹੁਣ ਸਜ ਰਹੇ ਨੇ। ਮੈਂ ਸੋਚਦਾ ਕਿ ਪੱਲਾ ਜੀ ਹੁਣ ਵੀ ਹਾਜ਼ਰ ਨਾਜ਼ਰੇ ਪਾਤਸ਼ਾਹ ਦੇ ਭੇਜੇ ਹੋਏ ਰਾਤ ਦੇ ਨਾਨਾ ਪ੍ਰਕਾਰ ਦੇ ਜਲੇਬੀਆਂ ਪਦਾਰਥ ਪਤਾ ਨਹੀਂ ਕਿੱਧਰੋਂ ਆਈ ਜਾਂਦੇ ਨੇ।
ਤੇ ਲੋਕਾਂ ਦੇ ਕੋਠਿਆਂ ਤੇ ਚੜ੍ਹ ਕੇ ਲੋਕਾਂ ਨੇ ਦੇਖਿਆ ਵੀ ਪੱਲੇ ਦਾ ਅੱਜ ਜਲੂਸ ਦੇਖਾਂਗੇ। ਪੱਲੇ ਨੇ ਹੋਕਾ ਤਾਂ ਦੇ ਦਿੱਤਾ, ਦੇਖੇ ਕੀ ਖਵਾਵੇਗਾ। ਤੇ ਦੁਨੀਆ ਚਾਰ ਚੁਫੇਰੇ ਕੋਠਿਆਂ ਤੇ ਬੈਠੀ ਹੈ, ਬਾਹਰੋਂ ਆ ਦੁਨੀਆ ਲੰਗਰ ਛਕੀ ਜਾਂਦੇ ਨੇ, ਪਰ ਪੱਲੇ ਦੇ ਪਿੰਡ ਦਾ ਕੋਈ ਥੱਲੇ ਨਹੀਂ ਉਤਰਦਾ। ਹੈਰਾਨ ਮੰਨੀ ਜਾਂਦੇ ਨੇ ਵੀ ਅੰਦਰੋਂ ਕਿੱਥੋਂ ਕੱਢੇ ਜਾਂਦੇ ਨੇ। ਪਰਾਤਾਂ ਭਰ ਭਰ ਜਲੇਬੀਆਂ, ਮਾਲ ਪੂੜੇ, ਖੀਰ, ਪ੍ਰਸ਼ਾਦ ਵਰਤਾਈ ਜਾਂਦੇ ਨੇ। ਤੇ ਇੱਟ ਖੜਕੇ ਦੁੱਕੜ ਵੱਜੇ, ਨਾਲੇ ਤਪੇ ਚੁੱਲ੍ਹਾ, ਸੰਗਤ ਆਵਣ ਛਕ ਛਕ ਜਾਵਣ ਫਿਰ ਖੁਸ਼ਾ ਬੁੱਲਾ, ਆਨੰਦ ਮਾਣ ਰਹੀ ਹੈ ਦੁਨੀਆ। ਤੇ ਫਿਰ ਮਹਾਰਾਜ ਹੱਸ ਕੇ ਕਹਿਣ ਲੱਗੇ, ਪਿਆਰਿਓ ਆ ਜਾਓ ਤੁਸੀਂ ਵੀ ਪੱਲੇ ਦੇ ਪੱਲੇ ਚੋਂ ਕੁਛ ਖਾ ਲਓ, ਤੁਹਾਡਾ ਪੱਲਾ ਨਾ ਖਾਲੀ ਰਹਿ ਜੇ, ਤੁਸੀਂ ਪੱਲੇ ਪਾਓ ਕੁਛ, ਨਿੰਦਾ ਈਰਖਾ 'ਚ ਬੈਠੇ ਹੋ। ਸਤਿਗੁਰ ਦਾ ਬਚਨ ਸੁਣ ਕੇ ਸੰਗਤਾਂ ਲੋਕ ਪਿੰਡ ਦੇ ਉਤਰੇ, ਆ ਕੇ ਪੰਗਤਾਂ ਲਾ ਲਈਆਂ, ਪ੍ਰਸ਼ਾਦ ਛਕਿਆ। ਕਹਿੰਦੇ ਮਹਾਰਾਜ ਸੱਚੇ ਪਾਤਸ਼ਾਹ ਇਹ ਪੱਲਾ ਤੁਹਾਡਾ ਹੈ ਕਿ ਪੱਲੇ ਦਾ ਪੱਲਾ ਹੈ? ਕਹਿੰਦਾ ਪੱਲਾ ਮੇਰਾ, ਮੈਂ ਪੱਲੇ ਦਾ ਪੱਲਾ ਇਹਦਾ ਪੱਲਾ ਇਹਦਾ, ਤੈਨੂੰ ਕੀ ਫਰਕ ਪੈ ਗਿਆ? ਗਰੀਬ ਨਵਾਜ਼ ਨੇ ਵਰ ਦਿੱਤਾ, ਪੱਲਿਆ ਜੇ ਤੂੰ ਪੱਲਾ ਤੇਰਾ ਪੱਲਾ ਖਾਲੀ ਨਹੀਂ ਹੋਵੇਗਾ। ਤਾਂ ਗੁਰੂ ਰੂਪ ਸਾਧ ਸੰਗਤ ਜੀ, ਇਹ ਅੱਜ ਉਸ ਗਰੀਬ ਨਵਾਜ਼ ਦੇ ਬਖਸ਼ੇ ਹੋਏ ਪੱਲੇ ਦਾ ਅੱਜ ਪੱਲਾ ਚੱਲ ਰਿਹਾ ਹੈ। ਰਾਤੀ ਆਪ ਆਏ, ਪਰਸੋਂ ਫੇਰ ਆਏ, ਰਾਤ ਦੀ ਬੀਬਾ ਜੀ ਫੇਰ ਆਏ ਹੋਏ ਹਨ। ਤੇ ਸਾਰੀ ਸੰਗਤ ਵੱਲੋਂ ਗਰੀਬ ਨਵਾਜ਼ ਹਰਗੋਬਿੰਦ ਸਾਹਿਬ ਮੀਰੀ ਪੀਰੀ ਦੇ ਮਾਲਕ ਵੱਲੋਂ ਇਸ ਬੀਬਾ ਜੀ ਨੂੰ ਸਿਰਫ ਪਹਿਲੇ ਨੰਬਰ 'ਚ ਬਖਸ਼ਿਸ਼ ਕੀਤਾ ਜਾਵੇਗਾ। ਬਾਕੀ ਸੰਗਤਾਂ ਨੂੰ ਬੇਨਤੀ ਹੈ, ਇੱਧਰਲਾ ਜਿਹੜਾ ਪ੍ਰੋਗਰਾਮ ਹੈ ਮੈਨੂੰ ਘੱਟ ਪਤਾ ਹੈ, ਸਾਡੇ ਪੁਰਾਣੇ ਹਮਜਮਾਤੀ ਜੋਗੀ ਜੀ ਬੈਠੇ ਹਨ ਤੇ ਕਿਸੇ ਬਾਤ ਦੇ ਇਕੱਠੇ ਚਾਲੀ ਸਾਲ ਬਾਅਦ ਇਕੱਠੇ ਹੋਏ ਹਾਂ। ਅਕਾਲ ਪੁਰਖ ਇਹ ਵੀ ਪ੍ਰਭ ਜੀ ਵਿਸਤ ਆਣ ਮਿਲਾਇਆ, ਕਿਸੇ ਤਰੀਕੇ ਨਾਲ ਜਲੂਸ ਦੀ ਰਵਾਨਗੀ ਤੇ ਅੱਗੜ ਪਿਛੜ ਭੱਜਣਾ ਨੱਠਣਾ ਦੀ ਗੱਡੀਆਂ ਨੂੰ ਦਵਲਣੀਆਂ, ਥੋੜ੍ਹੀ ਥੋੜ੍ਹੀ ਅੰਦਰ ਆਪਣਾ ਜਲੂਸ ਹੈ ਤੇ ਤਰੀਕੇ ਨਾਲ ਗੱਡੀਆਂ ਦੋ ਲਾਈਨਾਂ ਬਣਾ ਲਓ, ਤਿੰਨ ਬਣਾ ਲਓ, ਦੂਜੇ ਤੋਂ ਦੂਜਾ ਗੱਡੀ ਮੂਹਰੇ ਨਾ ਕੱਢੇ ਤੇ ਬੈਂਡ ਵੱਜੇਗਾ। ਬਾਕੀ ਗੱਲ ਰਹੀ ਇਹ ਵੀ ਲੰਡਨ ਦਾਸ ਪਹੁੰਚਿਆ ਤੇ ਭਾਈ ਮਿਹਰ ਸਿੰਘ ਦੇ ਗ੍ਰਹਿ ਵਿਖੇ ਅਖੰਡ ਪਾਠ ਸੀਗਾ, ਭੋਗ ਤੇ ਦੀਵਾਨ ਸਜੇ। ਉੱਥੇ ਗੁਰਸਿੱਖ ਸੀ ਇੱਕ, ਉਹਦਾ ਨਾਮ ਮੇਰੇ ਵਿਸਰਿਆ ਹੋਇਆ ਹੈ, ਹੈ ਜੀ ਚਾਂਦ ਸਿੰਘ। ਤੇ ਉਹਨਾਂ ਨੇ ਛੇ ਸੱਤ ਤੋਲੇ ਦਾ ਕੜਾ ਸੋਨੇ ਦਾ ਮੇਰੇ ਹੱਥ ਵਿੱਚ ਪਾਇਆ ਕਿ ਬਾਬਾ ਜੀ ਆਹ ਕੜਾ ਪਾ ਲਓ। ਮੈਂ ਕਿਹਾ ਵੀ ਸਾਡਾ ਤਾਂ ਗਹਿਣਾ ਸਭ ਤੋਂ ਵੱਡਾ ਹੀ ਹੈ ਤੇ ਇਹੀ ਮਹਾਰਾਜ ਇਸ ਨੂੰ ਲਾਜ ਰੱਖ ਲਵੇ, ਅਸੀਂ ਸੋਨਾ ਪਾਉਣਾ ਨਹੀਂ ਭਾਈ। ਸਾਹਿਬ ਗੁਰੂ ਗੋਬਿੰਦ ਸਿੰਘ ਨੇ ਨਦੀ ਵਿੱਚ ਸੁੱਟਤਾ ਤੇ ਕੰਗਣ ਲਾਹ ਕੇ ਕਿਸੇ ਸੋਨਾ ਪਾਉਣਾ ਨਹੀਂ ਹੈਗਾ। ਤੇ ਬੜੀਆਂ ਬੇਨਤੀਆਂ ਨਾਲ ਕਹਿੰਦਾ ਮੈਂ ਦਾਨ ਕਰ ਚੁੱਕਿਆ, ਕਿਵੇਂ ਮੋੜਾਂ? ਭਾਈ ਮਿਹਰ ਸਿੰਘ ਨੂੰ ਵਿਚੋਲਾ ਬਣਾਇਆ, ਸੰਗਤਾਂ ਨੂੰ ਵਿਚੋਲਾ ਬਣਾਇਆ ਤੇ ਉਹ ਕੜਾ ਸੀ ਪੰਜ ਪੌਂਡਾਂ ਵਿੱਚ ਉਸ ਨੂੰ ਵੇਚ ਦਿੱਤਾ। ਤੇ ਇਹ ਗੱਲ ਆਖੀ ਕੂੜ ਦਾ ਸੋਨਾ ਹੈ, ਸੰਗਤ ਸਦਾ ਲਈ ਹੈ, ਸੰਗਤ ਗਹਿਣਾ ਗਹਿਣਾ ਬਣਾ ਲੈ ਤੇ ਇਹ ਕੂੜ ਦੇ ਸੋਨੇ ਨੂੰ ਛੱਡ ਦੇ, ਧਾਰ ਨਾ ਪੜੀ। ਤੇ ਗੁਰਸਿੱਖ ਦੂਜੇ ਦਿਨ ਆਪਣੀ ਅਕਾਲ ਪੁਰਖ ਲਈ ਸੰਦੇਸ਼ੇ ਅਨੁਸਾਰ ਸੱਚਖੰਡ ਵਿੱਚ ਪਹੁੰਚਿਆ, ਦੂਜੇ ਦਿਨ ਪਹੁੰਚ ਗਿਆ ਉਹ। ਤੇ ਉਸ ਦੇ ਭੋਗ ਪਾ ਕੇ ਸਾਰੇ ਸ਼ਹਿਰ 'ਚ ਘੁੰਮਦੇ ਫਿਰੇ, ਉਧਰ ਫਿਰੇ, ਉਧਰ ਫਿਰੇ। ਬੀਬਾ ਜੀ ਪੱਲੇ ਦੇ ਪਰਿਵਾਰ ਵਿੱਚੋਂ ਕਹਿੰਦੇ ਮਹਾਰਾਜ ਸਾਡੇ ਘਰ ਵੀ ਚੱਲੋਗੇ? ਮੈਂ ਕਿਹਾ ਚੱਲ ਕੁੜੀਏ, ਤੇਰੇ ਨਹੀਂ ਜਾਣਾ, ਤੇਰੇ ਘਰ ਵਾਲਾ ਤਾਂ ਆਇਆ ਨਹੀਂ, ਅਸੀਂ ਨਹੀਂ ਜਾਂਦੇ, ਜਾ ਭੱਜ ਜਾ। ਤੇਰੇ ਨਾਲ ਮਗਰ ਕਿੱਧਰ ਤੁਰ ਪਈ ਬੀਬੀ ਨਾਲ ਅਸੀਂ। ਤੇ ਬੀਬੀ ਆ, ਬੀਬੀ ਨੂੰ ਧਾਰ ਨਾ ਪੜੀ ਤੇ ਮੇਰੇ ਤਾਂ ਹੁਣ ਤਾਂ ਸੋਹਣੀ ਨਹੀਂ ਲੱਗਦੀ ਹੈਗੀ। ਬੜੇ ਨਧੜਕ ਸੀਨੇ ਨਾਲ, ਬੜੇ ਵਿਸ਼ਾਲ ਹਿਰਦੇ ਨਾਲ ਕਹਿੰਦੇ ਚਲੋ ਚੱਲਦੇ ਆ, ਯਾਰ ਹੋਣਗੇ ਮਿਲਣਗੇ ਆਪੇ।
ਤੇ ਮੈਂ ਇਹ ਗੱਲ ਸੁਣੀ ਤੇ ਮੈਂ ਅੰਦਰ ਚਲਿਆ ਗਿਆ। ਬੀਬਾ ਜੀ ਰਾਗ ਵਿੱਚ ਮੁੜ ਚੱਲੇ, ਫੋਟੋ ਲੱਗੇ ਲਹਾਉਣ, ਮਨ ਦੇ ਅੰਦਰ ਕੋਈ ਐਸੀ ਗੱਲ ਆਈ, ਮੈਂ ਕੁਰਸੀ ਮੂਹਰੇ ਡਾਹਤੀ, ਮੈਂ ਬੀਬਾ ਜੀ ਤੂੰ ਇੱਥੇ ਬੈਠ, ਆਪਾਂ ਫੋਟੋ ਲਾਈਏ। ਸੰਗਤ ਕਹਿਣ ਲੱਗੇ ਬਾਬਾ ਜੀ ਹੁਣ ਤਾਂ ਪਰਹੇਜ਼ ਕਰ ਧੱਕਾ ਦੇ ਤੇ ਦੌਰ ਤੋਰ ਤੇ ਘਰ ਨੂੰ, ਹੁਣ ਮੂਹਰੇ ਬਹਾ ਲਿਆ। ਤੇ ਫਿਰ ਫੋਟੋ ਲਾਹੇ, ਫਿਰ ਘਰ ਜਾਣ ਵਾਲੇ ਫਿਰ ਅਨਕਾਰੀ ਕਰ ਦਿੱਤੀ। ਗੁਰੂ ਰੂਪ ਸਤਸੰਗ ਜੀ ਜੋ ਬੀਤੀ ਤੋਂ ਮੇਰੇ ਨਾਲ ਹੀ ਬੀਤੀ। ਸਾਰੇ ਸੰਗਤਾਂ ਨੂੰ ਘਰ ਘਰ ਮਿਲਦੇ, ਕੋਠੀਆਂ ਬਿਲਡਿੰਗਾਂ ਵਿੱਚ ਮਿਲਦੇ, ਜਦ ਵਾਪਸ ਤੁਰਨ ਲੱਗੇ ਤੋ ਮੈਂ ਜਦ ਟਾਕੀ ਲੱਗੇ ਲਾਉਣ, ਮੇਰੀ ਮਾੜੀ ਜਿਹੀ ਉਂਗਲ ਟਾਕੀ ਵਿੱਚ ਆਈ ਤੇ ਬਚ ਰਹੀ। ਮਨ ਦੇ ਅੰਦਰ ਫਟ ਗੱਲ ਆਈ, ਮਨਾਂ ਤੂੰ ਕਿ ਸੇਵਕ ਦਾ ਮਨ ਦੁਖਾ ਕੇ ਚੱਲ ਰਹੇ ਹੈ, ਤੈਨੂੰ ਦਸ ਮਿੰਟਾਂ ਨਾਲ ਕੀ ਫਰਕ ਪੈਂਦਾ, ਚੱਲ ਚੱਲੀਏ। ਮੈਨੂੰ ਨਹੀਂ ਪਤਾ ਕਿ ਹਰਗੋਬਿੰਦ ਸਿੰਘ ਦੇ ਬਖਸ਼ਿਸ਼ਾਂ ਹੋਈਆਂ ਨੇ ਭਾਈ ਪੱਲੇ ਨੂੰ। ਤੇ ਇਹਨਾਂ ਸਿੰਘ ਬੈਠੇ ਮੇਰੇ ਮੂਹਰੇ, ਹੋਰ ਕਈ ਸਿੰਘ, ਮੈਂ ਕਿਹਾ ਭਾਈ ਉਸ ਬੀਬਾ ਜੀ ਚੱਲੀਏ ਆਪਾਂ, ਮੇਰੇ ਸਿੰਘ ਕਹਿੰਦੇ ਚਲੋ ਮਹਾਰਾਜ। ਉੱਥੇ ਜਾ ਕੇ ਜਦ ਜਾ ਕੇ ਪਹੁੰਚੇ ਤੇ ਮੈਂ ਆਖਿਆ ਭਾਈ ਤੇ ਸੱਤ ਤਰੀਕ ਨੂੰ ਜਲੂਸ ਨਿਕਲਣਾ ਹੈ, ਜਲੇਬੀ ਨਾਲ ਜੱਗ ਕਰਨਾ ਹੈ, ਕੁਛ ਰਾਸ਼ਨ 'ਚ ਹਿੱਸਾ ਪਾਵਾਂਗੇ। ਕਹਿੰਦੇ ਮਹਾਰਾਜ ਸਾਨੂੰ ਇਹ ਬਖਸ਼ੋ, ਪੱਲੇ ਦਾ ਪਰਿਵਾਰ ਹੈ ਇਹ, ਛੇਵੇਂ ਪਾਤਸ਼ਾਹ ਦੀ ਬਖਸ਼ਿਸ਼ ਹੈ। ਤੇ ਫਸਟ ਡਿਵੀਜ਼ਨ ਦੇ ਵਿੱਚ ਨੰਬਰ ਵਨ ਬੀਬਾ ਜੀ ਨੇ ਇਹ ਸੇਵਾ ਨੂੰ ਗੁਰੂ ਮਹਾਰਾਜ ਦੇ ਲੰਗਰ ਚੋਂ ਦੂਜੇ ਨੰਬਰ ਤੇ, ਪਹਿਲਾ ਨੰਬਰ ਤਾਂ ਪਾਤਸ਼ਾਹ ਦਾ ਹੀ ਆ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ। ਦੂਜੇ ਨੰਬਰ ਵਿੱਚ ਮਹਾਰਾਜ ਨੇ ਗਲ ਪੱਲੂ ਪਾ ਕੇ ਸੇਵਾ ਮੰਗੀ, ਸਤਿਗੁਰੂ ਇਹ ਮੁਝੇ ਕੋ ਪੱਲੇ ਦੇ ਪਰਿਵਾਰ ਨੂੰ ਆਪਣੇ ਪੱਲੇ ਲਾ ਕੇ ਰੱਖੀ, ਗਿਆਨ ਧਿਆਨ ਕਿਛ ਕਰੋ ਨਾ ਜਾਣਾ, ਨਾਹੇ ਨਾ ਨਿਰਮਲ ਕਰਨੀ, ਸਾਧ ਸੰਗਤ ਕੇ ਅੰਚਲ ਲਾਭੋ ਬਿਖਮ ਨਦੀ ਜਾਏ ਤਰਣੀ। ਸਤਿਗੁਰੂ ਇਹਨਾਂ ਨੂੰ ਆਪਣੇ ਪੱਲੇ ਲਾ ਕੇ ਰੱਖੀ। ਇਹ ਪੱਲੇ ਦਾ ਪਰਿਵਾਰ ਹੈ, ਸੇਵਾ ਸਾਂਭੀ ਹੈ। ਸਾਰੀਆਂ ਸੰਗਤਾਂ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਵੇਗੀ ਵੀ ਜਿਹੜਾ ਇੱਥੇ ਬੈਠਣਾ, ਬਾਣੀ ਸੁਣੋ ਔਰ ਸੇਵਾ ਕਰੋ, ਇੱਧਰ ਉੱਧਰ ਘੁੰਮਣਾ ਇਹ ਸਾਡਾ ਯੋਗ ਨਹੀਂ। ਗੁਰਮਤਿ ਕਹਿੰਦੀ ਹੈ ਅਸੀਂ ਲੰਗਰ ਦੀ ਸੇਵਾ ਕਰੀਏ, ਆਈ ਸੰਗਤਾਂ ਨੂੰ ਪ੍ਰਸ਼ਾਦ ਛਕਾਈਏ, ਜਲੇਬੀਆਂ ਸਾਰਾ ਦਿਨ ਚੱਲੀ ਚੱਲਣ ਤੇ ਇੱਕ ਵਜੇ ਆਪਣੇ ਜਲੂਸ ਦੀ ਰਵਾਨਗੀ ਹੋਵੇਗੀ। ਕੁਛ ਕੀਰਤਨ ਹੋਵੇਗਾ ਪਹਿਲਾਂ ਤੇ ਫਿਰ ਕੀਰਤਨ ਤੋਂ ਬਾਅਦ ਇੱਥੇ ਸਾਜਣਾ ਸੰਗਤਾਂ ਨੇ ਆ ਕੇ ਭਾਈ ਤੇ ਸਾਰੀਆਂ ਸੰਗਤਾਂ ਜੋ ਜੋ ਰਾਸ਼ਨ ਭੇਟਾਵਾ ਲੈ ਕੇ ਆਏ ਨੇ ਮਹਾਰਾਜ ਦਰਬਾਰ ਅੰਦਰ, ਇਹ ਭਾਗਾਂ ਵਾਲੇ ਹਨ ਜਿਨ੍ਹਾਂ ਨੇ ਇਸ ਜੱਗ ਵਿੱਚ, ਇਸ ਮਹਾਨ ਕੁੰਭ ਵਿੱਚ ਹਿੱਸੇ ਪਾਏ ਨੇ। ਸਤਿਗੁਰੂ ਸਿੱਖੀ ਦਾਨ ਬਖਸ਼ਿਸ਼ ਕਰੇ। ਉਸ ਬੀਬਾ ਜੀ ਨੂੰ ਬੇਨਤੀ ਕਰਦੇ ਹਾਂ ਕਿ ਸਤਿਗੁਰੂ ਦੇ ਚਰਨਾਂ ਵਿੱਚ ਆ ਕੇ ਆਪਣਾ ਸਿਰ ਪਾਉ ਲੈ ਲੈਣ ਤੇ ਲੰਗਰ ਦੀ ਸੇਵਾ ਬਖਸ਼ਣ ਅੱਗੇ ਵਾਸਤੇ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐਸੇ ਸੁਖ ਸਾਂਭ ਨਾਨਕ ਮਨੋ ਪਾਏ ਤਨ। ਸੁਆਮੀ ਕੋ ਕਹਿ ਜਿਉ ਸਦਾ ਸੁਆਮ ਤਨ ਨਹੀਂ ਨਿਤ। ਨਾਨਕ ਵਿਦ ਹਰ ਭਜੋ ਇਕ ਮਨ ਹੋਏ ਇਕ ਚਿਤ। ਤੀਰਥ ਵਰਤ
ਬੋਲੇ
ਸਿਰ ਕੰਪਿਓ ਪਗ ਡਗਮਗੈ ਨੈਣ ਜੋ ਤੇਹੀ ਛਾੜ ਸਗਲ ਜੰਜਾਲ ਰਾਮ। ਬਲ ਛੁਟ ਗਇਓ ਬੰਧਨ ਪਰੈ, ਕਛੂ ਨ ਹੋਤ ਉਪਾਇ।
ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ।
ਕਹੋ ਨਾਨਕ ਅਬ ਮੋਹ ਹਰਿ
ਜੈ ਜੈ ਕਾਰ ਕਿਰਤ ਸੇਵਕ ਕੀ ਤਹਾਂ ਤਹਾਂ ਉਠ ਧਾਵੈ।
ਸਹਿਜ ਹੋ।
ਸੇਵਕ ਕੋ ਨਿਕਟੀ ਹੋਏ ਦਿਖਾਵੈ। ਜੋ ਜੋ ਕੈ ਠਾਕੁਰ ਪੈ ਸੇਵ ਤਤਕਾਲ ਹੋਏ ਆਵੈ। ਤਿਸ ਸੇਵਕ ਕੇ ਹਮ ਬਲਿਹਾਰੀ। ਜੋ ਆਪਣੇ ਪ੍ਰਭ ਭਾਵੈ ਤਿਸ ਕੀ ਸੋਇ ਸੁਣੇ ਮਨ ਹਰਿਆ। ਤਿਸ ਨਾਨਕ ਪਰਸਨੈ ਸੱਚੇ ਪਿਤਾ।
ਨਾਨਕ
ਜੋ ਸੁੰਦਰੀ ਮਹਾਰਾਜ ਸਿੰਘ ਬਹੁਤ ਵੱਡੇ ਗ੍ਰੰਥ 'ਚ ਲਿਖਿਆ ਸੱਚੇ ਪਾਤਸ਼ਾਹ ਤੇ ਪੱਲਿਆ ਤੇਰਾ ਭਰਿਆ ਪੱਲਾ। ਸੱਚੇ ਪਾਤਸ਼ਾਹ, ਸੰਗਤਾਂ ਵੱਲੋਂ, ਗਰੀਬ ਨਵਾਜ਼ ਗੁਰਸਿੱਖਾਂ ਵੱਲੋਂ, ਆਪ ਦੇ ਦਰਬਾਰ ਵੱਲੋਂ ਛੇਵੇਂ ਪਾਤਸ਼ਾਹ ਤੇਰੇ ਬਚਨਾਂ ਦੀ ਪਾਲਣਾ। ਪੰਜ ਬੁੱਕ ਸੱਚੇ ਪਾਤਸ਼ਾਹ ਲੰਗਰ ਦੇ ਪ੍ਰਸ਼ਾਦ ਇਸ ਪੱਲੇ ਦੇ ਪਰਿਵਾਰ ਝੋਲੀ ਪਾਏ ਸੱਚੇ ਪਾਤਸ਼ਾਹ, ਅੱਗੇ ਨੂੰ ਪੱਲਾ ਖਾਲੀ ਨਾ ਰਹੇ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਜੋਗੀਆ ਜਕਾਰਾ ਛੱਡ ਦੇ ਇੱਕ।
ਬੋਲੇ ਸੋ ਨਿਹਾਲ।
ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤੋਂ ਬਾਅਦ ਹੁਣ ਸੰਗਤਾਂ ਲੰਗਰ ਛਕ ਲਓ ਭਾਈ, ਫਿਰ ਭੋਗ ਹੋਵੇਗਾ, ਫਿਰ ਥੋੜਾ ਕੀਰਤਨ ਹੋਵੇਗਾ ਤੇ ਲੰਗਰ ਸੰਗਤਾਂ ਨਾਲ ਦੀ ਨਾਲ ਛਕੀ ਜਾਓ ਭਾਈ। ਕੋਈ ਛਕਾਉਣ ਵਾਲੇ ਹੋ ਜਾਓ, ਕੋਈ ਛਕਣ ਵਾਲੇ ਹੋ ਜਾਓ, ਕੋਈ ਨਾਮ ਜਪਣ ਵਾਲੇ ਹੋ ਜਾਓ, ਕੋਈ ਜਪੀ ਚੱਲੋ, ਕੋਈ ਸੁਣੀ ਚੱਲੋ। ਇੱਧਰ ਉੱਧਰ ਬੈਠ ਕੇ ਕਮਰਿਆਂ 'ਚ ਗੱਲਾਂ ਨਹੀਂ ਮਾਰਨੀਆਂ ਬਾਹਲੀਆਂ। ਸਮਾਂ ਬੰਦਗੀ ਦਾ, ਸਿਮਰਨ ਦਾ। ਸਭ ਸੰਗਤਾਂ ਅੱਜ ਦੇ ਦਿਨ 'ਚ ਕੋਈ ਪੰਜ ਪਾਠ ਜਪ ਸਾਹਿਬ ਦੇ ਕਰੇ, ਕੋਈ ਗਿਆਰਾਂ ਕਰੇ, ਕੋਈ ਪੱਚੀ ਕਰੇ, ਕੋਈ ਪਹਿਲੀ ਪੌੜੀ ਦਾ ਜਾਪ ਕਰੇ। ਇਹ ਖਜ਼ਾਨਾ ਭਰਪੂਰ ਕਰਨਾ ਨਾਮ ਦਾ ਭਾਈ। ਤੇ ਸੰਗਤਾਂ ਆਪ ਆਪਣੇ ਲੰਗਰ 'ਚ ਸੇਵਾ ਕਰਨ ਦੀ ਸੇਵਾ। ਭਾਈ ਜੋਗੀ ਜੀ ਉਹ ਬੜੇ ਸਿਆਣੇ ਨੇ, ਹੋਰ ਸਿੰਘ ਬੜੇ ਸੁਲਝੇ ਹੋਏ ਨੇ। ਪੰਜ ਪੰਜ ਛੇ ਛੇ ਬੰਦੇ ਸਿੰਘਾਂ ਦੇ ਤਿਆਰ ਕਰਕੇ ਬੀਬੀਆਂ ਵੱਲੋਂ ਬੀਬੀਆਂ ਪ੍ਰਸ਼ਾਦਾ ਛਕਾਉਣ, ਸਿੰਘਾਂ ਵੱਲੋਂ ਸਿੰਘ, ਤੇ ਜਗ੍ਹਾ ਇੱਧਰਲੇ ਪਾਸੇ ਬੜੀ ਖੁੱਲੀ ਹੈ। ਅਸੀਂ ਹੁਣ ਚਾਹ ਦੀ ਕੱਪੀ ਛਕ ਲਈ ਇੱਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਤਿਕ ਭੈਰਵ ਤੇ ਗਾਵੈ ਗਾਇਨ ਬਾਸ ਇਤੇ ਮਾਲ ਕਾ ਸਕੈ ਲਾਪੇ ਸੰਗਰਾ।